ਚੜ੍ਹਦੇ ਲਹਿੰਦੇ ਸਾਂਝੇ ਪੰਜਾਬ ਦੀ ਗੱਲ ਕਰਨਗੇ ਸਰਦਾਰ ਦਰਸ਼ਨ ਸਿੰਘ ਜੀ ਸੋਹਲ, ਪ੍ਰੋਫੈਸਰ, ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ। ਇਹ ਮਿਊਜ਼ੀਅਮ ਅਤੇ ਆਰਟ ਗੈਲਰੀ ਤੁਸੀਂ ਕਿਸੇ ਵੇਲੇ ਵੀ ਆ ਕੇ ਦੇਖ ਸਕਦੇ ਹੋ। ਆਓ ਮਿਲਾਉਂਦੇ ਹਾਂ ਤੁਹਾਨੂੰ ਸਰਦਾਰ ਹਰਦਰਸ਼ਨ ਸਿੰਘ ਸੋਹਲ ਜੀ ਨਾਲ।
ਵਿਰਾਸਤੀ ਦੋਸਤੋ, ਤੁਹਾਡੇ ਵਿਰਾਸਤੀ ਮਿੱਤਰ ਹਰਦਰਸ਼ਨ ਸੋਹਲ ਵੱਲੋਂ ਇੱਕ ਵਾਰੀ ਫੇਰ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। ਆਪਾਂ ਗੱਲ ਕਰ ਰਹੇ ਸੀ ਚੁਬਾਰਿਆਂ ਦੀ, ਹਵੇਲੀਆਂ ਦੀ, ਢਾਰਿਆਂ ਦੀ, ਸ਼ਤੀਰਾਂ ਦੀ, ਲਟੈਣਾਂ ਦੀ, ਤੇ ਗੱਲ ਕਰਦੇ ਕਰਦੇ ਨੌਹਰਿਆਂ, ਚੁਬਾਰਿਆਂ, ਵਲਗਣਾਂ, ਗੱਲ ਕਰਦੇ ਕਰਦੇ ਅਸੀਂ ਪਹੁੰਚੇ ਸੀ ਕਿ ਵੀਰ ਘਰ ਪੁੱਤ ਜੰਮਿਆ, ਚੰਦ ਵਰਗੀ ਰੋਸ਼ਨੀ ਹੋਈ। ਤਾਂ ਅਸੀਂ ਜਿਹੜੀ ਅਸਲੀ ਗੱਲਬਾਤ ਹੈ ਜਾਂ ਜਿਹੜੀ ਮਾਲਵੇ ਦੀ ਜਾਂ ਪੰਜਾਬ ਦੀ ਜਿਹੜੀ ਅਸਲੀ ਗੱਲਬਾਤ ਹੈ, ਉਹ ਅਸੀਂ ਅੱਜ ਬੱਚੇ ਦੇ ਜਣੇਪੇ ਤੋਂ ਸ਼ੁਰੂ ਕਰਦੇ ਹਾਂ। ਤਾਂ ਅਸੀਂ ਮੇਨ ਮੁੱਦੇ ਤੇ ਪਹੁੰਚੇ ਹਾਂ। ਤਾਂ ਗੱਲ ਨਿਆਣਾ ਭਲਾ ਪਹਿਲਾਂ ਜੰਮਣਾ ਹੁੰਦਾ ਜਾਂ ਸੱਤਵਾਂ, ਤਾਂ ਘਰ ਵਿੱਚ ਵਿਆਹ ਵਰਗੀ ਚਹਿਲ ਪਹਿਲ, ਰੌਣਕ ਹੁੰਦੀ। ਘਰ ਦੀ ਬਜ਼ੁਰਗ ਬੇਬੇ ਨੇ ਕਹਿਣਾ, "ਕੁੜੇ ਭਾਈ, ਮੈਂ ਨਹੀਂ ਕਿਤੇ ਜਾ ਸਕਦੀ, ਬਹੂ ਤਾਂ ਸਾਡੀ ਪੈਰਾਂ ਤੇ ਫਿਰਦੀ ਐ, ਭਲਾ ਕੱਲ੍ਹ ਨੂੰ ਮਹਾਰਾਜ ਸੁਣ ਲੇ, ਸੱਸ ਤਾਂ ਉਹਦੀ ਨਿਆਣੀ ਐ, ਉਹਨੂੰ ਕੀ ਆਖਣਾ, ਕੱਲ੍ਹ ਵਿਆਹੀ ਆਈ ਐ, ਕੀ ਹੋ ਗਿਆ ਜੇ ਨਿੱਕੇ ਨਿੱਕੇ ਹੁੰਦਿਆਂ ਦੇ ਜਵਾਕ ਹੋ ਗਏ, ਮੈਂ ਨਹੀਂ ਛੱਡ ਕੇ ਜਾ ਸਕਦੀ ਘਰ।" ਤਾਂ ਇਸ ਤਰ੍ਹਾਂ ਓੜ ਪੋੜ ਕਰਦੀ ਘਰ ਦੇ ਵਿੱਚ ਉਸ ਜੀ ਦਾ, ਉਸ ਔਰਤ ਦਾ ਬਹੁਤ ਸਤਿਕਾਰ ਹੋ ਜਾਂਦਾ ਜਿਸ ਨੇ ਨਵੇਂ ਮਹਿਮਾਨ ਨੂੰ ਜਨਮ ਦੇਣਾ ਹੁੰਦਾ ਸੀ। ਤਾਂ ਉਸ ਦੀ ਹਰ ਪਲ ਦੀ, ਹਰ ਪਹਿਰ ਦੀ, ਹਰ ਖਾਣੇ ਪੀਣੇ ਦੀ, ਤੁਰਨ ਫਿਰਨ ਦੀ, ਕੰਮਕਾਰ ਦੀ ਬਿੜਕ ਰੱਖੀ ਜਾਂਦੀ ਤੇ ਉਸ ਨੂੰ ਵੱਧ ਤੋਂ ਵੱਧ ਕੰਮ ਕਰਨ ਦੀ ਸਲਾਹ ਵੀ ਦਿੱਤੀ ਜਾਂਦੀ। ਸਾਡੇ ਪੰਜਾਬ ਦੇ ਵਿੱਚ ਨੂੰਹਾਂ ਧੀਆਂ ਬੱਚਾ ਜੰਮਣਾ ਹੁੰਦਾ ਤਾਂ ਦਿਨ ਦੇ ਦਿਨ ਤੱਕ ਕੰਮ ਕਰਦੀਆਂ ਰਹਿੰਦੀਆਂ, ਗੋਹਾ ਕੂੜਾ, ਪਾਣੀ ਢੋਣਾ, ਹੋਰ ਘਰ ਦੇ ਨਿੱਕੇ ਮੋਟੇ ਕੰਮ। ਪਰ ਇਸ ਦਰਮਿਆਨ ਹੀ ਘਰ ਦੀ ਵੱਡੀ ਬੇਬੇ ਉਸ ਦੀ ਹਰ ਹਰਕਤ ਤੇ ਨਿਗਾਹ ਰੱਖਦੀ, ਹਰ ਪਲ ਤੇ ਉਹਨੂੰ ਪੁੱਛਦੀ ਰਹਿੰਦੀ, "ਪੁੱਤ ਕਿਵੇਂ, ਠੀਕ ਹੈ? ਪੁੱਤ ਕਿਵੇਂ, ਰਾਜੀ ਹੈ? ਕੁਛ ਖਾਣ ਨੂੰ ਜੀ ਕਰਦਾ ਹੈ? ਕੁਛ ਲਿਆ ਕੇ ਦਈਏ, ਕੋਈ ਠੰਡਾ ਤੱਤਾ, ਕੋਈ ਖੱਟਾ ਕਰਾਰਾ?" ਤਾਂ ਇਸ ਤਰ੍ਹਾਂ ਉਸ ਦੇ ਖਾਣ ਪੀਣ ਦਾ, ਉਸ ਦੇ ਵੱਧ ਤੋਂ ਵੱਧ ਘਿਓ ਵਾਲੀਆਂ, ਤਰੌਤ ਵਾਲੀਆਂ ਚੀਜ਼ਾਂ ਉਸ ਨੂੰ ਦਿੱਤੀਆਂ ਜਾਂਦੀਆਂ। ਤੇ ਕਰਦੇ ਕਰਦੇ ਉਹ ਦਿਨ ਵੀ ਆ ਜਾਂਦਾ ਜਦੋਂ ਮਹਿਮਾਨ ਨੇ ਘਰ ਵਿੱਚ ਆਉਣਾ ਹੁੰਦਾ ਸੀ। ਪਿੰਡ ਦੀ ਸਭ ਤੋਂ ਸਚਿਆਰੀ ਤੇ ਹੁਨਰਮੰਦ ਦਾਈ ਨੂੰ ਬੁਲਾ ਕੇ ਲਿਆਂਦਾ ਜਾਂਦਾ। ਤਾਂ ਬੱਚਾ ਮੁੰਡਾ ਹੁੰਦਾ ਚਾਹੇ ਕੁੜੀ ਹੁੰਦੀ, ਘਰ ਵਿੱਚ ਬਹੁਤ ਜ਼ਿਆਦਾ ਚਹਿਲ ਪਹਿਲ ਹੁੰਦੀ। ਤਾਂ ਦਾਈ ਨੇ ਇਸ ਸਾਰੇ ਕਾਸੇ ਦਾ ਸਾਂਭ ਸੰਭਾਲ ਕਰਨੀ ਹੁੰਦੀ। ਪਹਿਲੇ 7 ਦਿਨ ਤੱਕ ਉਸ ਔਰਤ ਨੂੰ ਘਰ ਦੇ ਅੰਦਰ ਹੀ ਰੱਖਿਆ ਜਾਂਦਾ, ਉਸੇ ਕਮਰੇ ਦੇ ਵਿੱਚ ਜਿੱਥੇ ਉਸਨੇ ਬੱਚੇ ਨੂੰ ਜਨਮ ਦਿੱਤਾ ਹੁੰਦਾ ਸੀ। ਜੱਚਾ ਤੇ ਬੱਚਾ ਦਾ ਘਰ ਦੀਆਂ ਔਰਤਾਂ ਤੋਂ ਬਿਨਾਂ ਦਾਈ ਪੂਰਾ ਖਿਆਲ ਰੱਖਦੀ। ਬੱਚੇ ਨੂੰ ਦੁੱਧ ਅੱਜ ਦੀ ਤਰ੍ਹਾਂ ਚੁੰਘਣੀਆਂ ਨਾਲ ਨਹੀਂ, ਸਗੋਂ ਰੂੰ ਦੀ ਇੱਕ ਬੱਤੀ ਬਣਾ ਕੇ ਉਸ ਨੂੰ ਭਾਂਡੇ ਵਿੱਚ ਰੱਖ ਲੈਂਦੇ, ਉਸ ਨਾਲ ਦੁੱਧ ਚੁੰਘਾਇਆ ਜਾਂਦਾ। ਹੌਲੀ ਹੌਲੀ ਮਾਂ ਦਾ ਦੁੱਧ ਉਤਰਦਾ ਤਾਂ ਉਸ ਨੂੰ ਬੱਚੇ ਨੂੰ ਦੁੱਧ ਪਿਆਇਆ ਜਾਂਦਾ। ਇਸੇ ਸਮੇਂ ਰਸਮ ਹੁੰਦੀ ਗੁੜ੍ਹਤੀ ਦੀ। ਤਾਂ ਘਰ ਦੇ ਵਿੱਚ ਜਿਹੜਾ ਸਭ ਤੋਂ ਚੰਗੇ ਸੁਭਾਅ ਦਾ ਬੰਦਾ ਦੇਖਿਆ ਜਾਂਦਾ ਜਾਂ ਆਂਢ ਗੁਆਂਢ ਦੇ ਵਿੱਚ ਕੋਈ ਨਿੱਘੇ ਸੁਭਾਅ ਦਾ ਔਰਤ ਜਾਂ ਮਰਦ ਦੇਖਿਆ ਜਾਂਦਾ, ਉਸ ਦੇ ਹੱਥੋਂ ਬੱਚੇ ਦੇ ਤਾਲਵੇ ਨੂੰ ਸ਼ਹਿਦ ਜਾਂ ਗੁੜ ਦਾ ਥੋੜ੍ਹਾ ਜਿਹਾ ਪਾਣੀ ਲਗਾ ਕੇ ਉਸ ਨੂੰ ਗੁੜ੍ਹਤੀ ਦਿੱਤੀ ਜਾਂਦੀ। ਇਹ ਬੱਚੇ ਦਾ ਪਹਿਲਾ ਖਾਈਆ ਹੁੰਦਾ, ਇਹ ਬੱਚੇ ਦੀ ਪਹਿਲੀ ਖੁਰਾਕ ਹੁੰਦੀ ਕਿ ਬੱਚਾ ਵੱਡਾ ਹੋ ਕੇ ਮਿੱਠੇ ਪੰਜਾਬ ਵਰਗਾ, ਮਿੱਠੇ ਮਾਲਵੇ ਵਰਗਾ ਮਿੱਠੀ ਮਿੱਠੀਆਂ ਗੱਲਾਂ ਕਰੇ, ਮਿੱਠਾ ਤੇ ਨਿੱਘਾ ਸੁਭਾਅ ਹੋਵੇ। ਤਾਂ ਇਸ ਤੋਂ ਬਾਅਦ ਗੱਲ ਆਉਂਦੀ ਉਸ ਦੇ ਪਹਿਰਨ ਦੀ, ਉਸ ਦੇ ਪਹਿਰਾਵੇ ਦੀ। ਕਈ ਘਰਾਂ ਦੇ ਵਿੱਚ ਤਾਂ ਕਿਸੇ ਵੱਡੇ ਬਜ਼ੁਰਗ ਦੇ ਪੁਰਾਣੇ ਕੁੜਤੇ ਦਾ ਬੱਚੇ ਨੂੰ ਕੁੜਤਾ ਸਿਉਂ ਕੇ ਪਾਇਆ ਜਾਂਦਾ। ਕਈ ਘਰਾਂ ਦੇ ਵਿੱਚ ਜਿੱਥੇ ਸਿੱਖੀ ਦੀ ਹੋਂਦ ਹੁੰਦੀ, ਉੱਥੇ ਗੁਰੂ ਘਰ ਦੇ ਵਿੱਚੋਂ, ਗੁਰਦੁਆਰਾ ਸਾਹਿਬ ਦੇ ਵਿੱਚੋਂ ਪੁਰਾਣਾ ਰੁਮਾਲਾ ਲੈ ਕੇ ਜਾਂ ਪੁਰਾਣੇ ਗੁਰੂ ਸਾਹਿਬ ਦਾ ਕੋਈ ਪਲਕ ਲੈ ਕੇ ਜਾਂ ਕੋਈ ਉਹ ਗੁਰੂ ਗ੍ਰੰਥ ਸਾਹਿਬ ਦਾ ਕੱਪੜਾ, ਚਿੱਟਾ ਵਸਤਰ ਲੈ ਕੇ ਉਸ ਦੇ ਕੱਪੜੇ ਬਣਾ ਕੇ ਪਾਏ ਜਾਂਦੇ। ਤੇ ਇੱਥੇ ਹੀ ਕਈ ਵਾਰੀ, ਕਿਉਂਕਿ ਜ਼ਮਾਨਾ ਹੁੰਦਾ ਸੀ, ਡਾਕਟਰੀ ਇਲਾਜ ਬਹੁਤ ਘੱਟ ਹੁੰਦੇ ਸੀ, ਹੋਣ ਤੋਂ ਪਹਿਲਾਂ ਜਾਂ ਹੋ ਕੇ ਬੱਚੇ ਗੁਜ਼ਰ ਜਾਂਦੇ। ਤਾਂ ਘਰ ਦੀਆਂ ਮਾਵਾਂ ਨੇ, ਦਾਦੀਆਂ ਨੇ, ਪੜਦਾਦੀਆਂ ਨੇ ਸੁੱਖਿਆ ਹੁੰਦਾ ਸੀ ਕਿ ਮਹਾਰਾਜ ਸਾਡੀ ਸੁਣ ਲੈ, ਮਹਾਰਾਜ ਸਾਨੂੰ ਬੱਚਾ ਦੇ ਦੇ, ਤੰਦਰੁਸਤ ਹੋਵੇ, ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਅਸੀਂ ਉਹਦੇ ਮੰਗ ਕੇ ਕੱਪੜੇ ਪਾਵਾਂਗੇ। ਤਾਂ ਕਈ ਵਾਰੀ ਆਂਢ ਗੁਆਂਢ ਚੋਂ ਮੰਗ ਕੇ ਕਿਸੇ ਬੱਚੇ ਦੇ ਪੁਰਾਣੇ ਕੱਪੜੇ ਵੀ ਉਸ ਬੱਚੇ ਦੇ ਪਾਏ ਜਾਂਦੇ। ਤਾਂ ਇਸ ਤਰ੍ਹਾਂ ਬੜੇ ਹੀ ਚਾਵਾਂ ਮਲਾਰਾਂ ਨਾਲ ਉਸ ਬੱਚੇ ਦੀ ਘਰ ਵਿੱਚ ਆਮਦ ਹੁੰਦੀ।
ਬੱਚੇ ਨੂੰ ਫੇਰ ਜਿਹੜੀ ਮਾਤਾ ਜਦੋਂ ਮਾਂ ਦੇ ਦੁੱਧ ਉਤਰਦਾ ਤਾਂ ਉਸ ਨੂੰ ਦੁੱਧ ਲਾਉਣ ਦਾ, ਬੱਚੇ ਨੂੰ ਦੁੱਧ ਲਾਉਣ ਤੇ ਵੀ ਇੱਕ ਰਸਮ ਹੁੰਦੀ, ਜਿਹੜਾ ਇੱਕ ਛੋਟੀ ਜਿਹੀ ਬੱਚੀ ਤੋਂ ਕਰਵਾਇਆ ਜਾਂਦਾ। ਉਹਨੂੰ ਕਹਿੰਦੇ ਦੁੱਧ ਧੁਆਈ ਜਾਂ ਮੁੰਮਾ ਧੁਆਈ ਕਹਿ ਲੈਂਦੇ ਹਾਂ ਆਪਾਂ। ਤਾਂ ਇਸ ਧੁਆਈ ਤੋਂ ਬਾਅਦ ਉਸ ਨੂੰ ਘਾਹ ਦੇ ਡੱਕਿਆਂ ਨਾਲ, ਕੱਚੀ ਲੱਸੀ ਨਾਲ ਦੁੱਧ ਧੋ ਕੇ ਫੇਰ ਬੱਚੇ ਦੇ ਮੂੰਹ ਨੂੰ ਦੁੱਧ ਲਾਇਆ ਜਾਂਦਾ ਤੇ ਬੱਚਾ ਆਪਦੀ ਮਾਂ ਦਾ ਪਹਿਲਾ ਦੁੱਧ ਪੀਂਦਾ। ਬੱਚਿਓ, ਦੋਸਤੋ, ਕਿ ਸਾਡੇ ਡਾਕਟਰ ਸਾਹਿਬ ਤਾਂ ਹੁਣ ਕਹਿੰਦੇ ਆ ਕਿ ਮਾਂ ਦਾ ਦੁੱਧ ਬੱਚੇ ਨੂੰ ਵੱਧ ਤੋਂ ਵੱਧ ਪਿਆਉਣਾ ਚਾਹੀਦਾ ਜੀ, ਦੂਸਰੀ ਖੁਰਾਕ ਨਹੀਂ ਦੇਣੀ ਚਾਹੀਦੀ। ਪਰ ਸਾਡੇ ਪੰਜਾਬ ਦੀਆਂ ਮਾਵਾਂ ਸੁੱਖ ਨਾਲ ਐਡੀਆਂ ਹੱਟੀਆਂ ਕੱਟੀਆਂ ਤੰਦਰੁਸਤ ਨੌਜਵਾਨ ਹੋਇਆ ਕਰਦੀਆਂ ਸਨ ਕਿ ਬੱਚਿਆਂ ਤੋਂ ਉਹਨਾਂ ਦਾ ਦੁੱਧ ਚੁੰਘਿਆ ਨਾ ਜਾਂਦਾ, ਦੁੱਧ ਹਜੇ ਵੀ ਵੱਧ ਜਾਂਦਾ। ਤਾਂ ਵੱਡੇ ਹੋ ਚੁੱਕੇ ਬੱਚਿਆਂ ਨੂੰ ਮਾਵਾਂ ਕੋਲੇ ਸੱਦ ਕੇ, "ਆ ਵੇ ਤੈਨੂੰ ਦੁੱਧ ਚੁੰਘਾਵਾਂ, ਆ ਵੇ, ਆ ਨੀ ਨਿੱਕੀਏ ਤੈਨੂੰ ਦੁੱਧ ਪਿਆਵਾਂ।" ਤਾਂ ਵੱਡੇ ਬੱਚਿਆਂ ਨੂੰ ਵੀ ਦੁੱਧ ਪੀਣ ਨੂੰ ਮਿਲ ਜਾਂਦਾ। ਇੰਨਾ ਦੁੱਧ ਹੁੰਦਾ ਸੀ ਸਾਡੇ ਪੰਜਾਬ ਦੀਆਂ ਮਾਵਾਂ ਦੀ ਛਾਤੀ ਵਿੱਚ। ਤਾਂ ਬੱਚੇ ਫਿਰ ਜਿਵੇਂ ਜਿਵੇਂ ਮਾਂ ਦਾ ਦੁੱਧ ਚੁੰਘਦੇ, ਉਵੇਂ ਉਵੇਂ ਉਹਨਾਂ ਦੇ ਉੱਤੇ ਹਰ ਰੋਜ਼ ਇੱਕ ਨਵੀਂ ਰੌ ਆਉਂਦੀ, ਇੱਕ ਨਵੀਂ ਤਾਕਤ ਆਉਂਦੀ, ਇੱਕ ਨਵਾਂ ਫੁਰਤੀਲਾਪਨ, ਐਕਟਿਵ ਹੁੰਦੇ ਬੱਚੇ। ਤਾਂ ਇਸ ਤਰ੍ਹਾਂ ਬੱਚਾ ਵੱਡਾ ਹੋਣ ਲੱਗਦਾ। ਗੱਲ ਹੁੰਦੀ ਕਿ ਮਾਂ ਨੂੰ ਬਾਹਰ ਵਧਾਉਣ ਦੀ। 7 ਦਿਨਾਂ ਬਾਅਦ ਉਸ ਔਰਤ ਨੂੰ ਕਮਰੇ ਤੋਂ ਬਾਹਰ ਵਧਾਇਆ ਜਾਂਦਾ। ਔਰ ਕਮਰੇ ਤੋਂ ਬਾਹਰ ਵਧਾਉਣ ਦੀ ਇੱਕ ਬੜੀ ਪਿਆਰੀ ਰਸਮ ਹੁੰਦੀ ਸੀ। ਬਾਹਰ ਲੈ ਕੇ ਆਉਣਾ, ਕਿਸ ਤਰ੍ਹਾਂ ਲੈ ਕੇ ਆਉਣਾ ਹੈ, ਕਿਸ ਤਰ੍ਹਾਂ ਇਹ ਕੰਮ ਕਰਨਾ ਹੈ। ਤਾਂ ਬਾਹਰ ਘਰ ਦੀ ਬਜ਼ੁਰਗ ਔਰਤ ਵੱਲੋਂ ਜਾਂ ਘਰ ਦੀ ਕੋਈ ਕੁੜੀ ਵੱਲੋਂ, ਕੁੜੀ ਚਿੜੀ ਵੱਲੋਂ, ਜਿਵੇਂ ਕਿਸੇ ਵਹੁਟੀ ਕੋਲੇ ਬੱਚਾ ਹੈ ਤਾਂ ਘਰ ਦੀ ਕੁੜੀ ਨੇ ਬਾਹਰ ਚੌਂਕ ਪੂਰਨਾ, ਚੌਂਕ ਪੂਰਨਾ, ਆਟੇ ਤੇ ਹਲਦੀ ਨਾਲ ਇੱਕ ਰੰਗੋਲੀ ਤਿਆਰ ਕਰਨੀ, ਉਸ ਤੇ ਦੀਵੇ ਜਗਾਉਣੇ, ਉਸ ਤੇ। ਮੈਂ ਤੁਹਾਨੂੰ ਇੱਕ ਪਿੱਛੇ ਇੱਕ ਗੱਲ ਦੱਸਣੀ ਭੁੱਲ ਗਿਆ ਕਿ ਜਦੋਂ ਹੀ ਬੱਚਾ ਪੈਦਾ ਹੁੰਦਾ ਤਾਂ ਇੱਕ ਘਾਹ ਦੀ ਤੇ ਗੋਹੇ ਦੀ ਇੱਕ ਬਿਓ ਮਾਤਾ ਤਿਆਰ ਕਰਕੇ ਇੱਕ ਕੱਪੜੇ ਦੇ ਵਿੱਚ ਬੰਨ੍ਹ ਕੇ ਪੋਟਲੀ ਰੱਖੀ ਜਾਂਦੀ, ਜਿਸ ਨੂੰ ਬਿਓ ਮਾਤਾ ਕਹਿੰਦੇ। ਉਹ ਬਿਓ ਮਾਤਾ ਕੀ ਹੁੰਦੀ ਹੈ? ਇਹ ਇੱਕ ਕਹਾਵਤ ਸੀ, ਇੱਕ ਪ੍ਰਚਲਿਤ ਰਿਵਾਜ ਸੀ ਕਿ ਬਿਓ ਮਾਤਾ ਬੱਚੇ ਦੇ ਲੇਖ ਲਿਖਦੀ ਹੈ। ਛੋਟੇ ਬੱਚੇ ਨੇ ਜਦੋਂ ਹੱਸਣਾ, ਜਦੋਂ ਰੋਣਾ, ਤਾਂ ਲੋਕ ਕਹਿੰਦੇ ਵੀ ਇਹਨੂੰ ਕੀ ਦੁੱਖ ਹੈ ਜਾਂ ਇਹਨੂੰ ਕੀ ਖੁਸ਼ੀ ਹੈ, ਆਪੇ ਹੱਸੀ ਜਾਂਦਾ ਹੈ। ਤਾਂ ਲੋਕਾਂ ਨੇ, ਨਾਲਦਿਆਂ ਨੇ ਕਹਿਣਾ ਕਿ ਇਹਨੂੰ ਬਿਓ ਮਾਤਾ ਹਸਾਉਂਦੀ ਹੈ। ਬਿਓ ਮਾਤਾ ਕੌਣ ਹੁੰਦੀ ਹੈ? ਬਿਓ ਮਾਤਾ ਲੇਖ ਲਿਖਦੀ ਹੈ ਬੱਚੇ ਦੇ।
ਸਾਡੇ ਪੰਜਾਬ ਦੀ ਜਾਂ ਮਾਲਵੇ ਦੀ ਇੱਕ ਮਿੱਥ ਹੈ ਕਿ ਬਿਓ ਮਾਤਾ ਲੇਖ ਲਿਖਦੀ ਹੈ। ਅਖੇ ਬਿਓ ਮਾਤਾ ਲੇਖ ਕਿਵੇਂ ਲਿਖਦੀ ਹੈ? ਉਹਦਾ ਬੱਚੇ ਦਾ ਕਿਸ ਘਰ ਦੇ ਵਿੱਚ ਸੰਜੋਗ ਹੈ, ਕਿਸ ਲੜਕੀ ਨਾਲ, ਲੜਕੇ ਨਾਲ ਸੰਜੋਗ ਹੈ, ਇਹ ਵੀ ਬਿਓ ਮਾਤਾ ਲਿਖਦੀ। ਅਖੇ ਇਹ ਬਿਓ ਮਾਤਾ ਕਿਉਂ ਲਿਖਦੀ ਹੈ? ਬਿਓ ਮਾਤਾ ਨੇ ਤਾਂ ਭਾਈ ਆਪਦੀ ਕੁੜੀ ਦੇ ਲੇਖ ਰਿੱਛ ਨਾਲ ਲਿਖਤੇ ਸੀ, ਇਹ ਵੀ ਇੱਕ ਗੱਲ ਪ੍ਰਚਲਿਤ ਹੈ। ਤਾਂ ਚਲੋ ਖੈਰ, ਇਹ ਗੱਲਾਂ ਕਰਦੇ ਕਰਦੇ ਆਪਾਂ ਉਹਨੂੰ ਗੱਲ ਕਰ ਰਹੇ ਸੀ ਬਾਹਰ ਵਧਾਉਣ ਦੀ। ਬਾਹਰ ਦੀਵੇ ਜਗਾ ਕੇ ਬਿਓ ਮਾਤਾ ਲਿਆਂਦੀ ਜਾਂਦੀ। ਬਿਓ ਮਾਤਾ ਲਿਆ ਕੇ ਅੰਦਰੋਂ ਹੀ ਫੇਰ ਅੰਦਰੋਂ ਜਦੋਂ ਬਾਹਰ ਆਉਣਾ ਹੁੰਦਾ ਔਰਤ ਨੇ ਬੱਚੇ ਨੂੰ ਲੈ ਕੇ, ਤਾਂ ਇੱਕ ਛੋਟਾ ਬੱਚਾ ਉਸੇ ਘਰ ਦਾ ਕੋਈ 5-6 ਸਾਲ ਦਾ ਜਾਂ ਆਂਢ ਗੁਆਂਢ ਦਾ ਬੱਚਾ ਤਿਆਰ ਕੀਤਾ ਜਾਂਦਾ, ਨੁਹਾਇਆ ਧੋਇਆ ਜਾਂਦਾ। ਉਸ ਔਰਤ ਨੂੰ ਵੀ ਉਸ ਦਿਨ ਨੁਹਾਇਆ ਧੋਇਆ ਜਾਂਦਾ। ਬੱਚੇ ਦੇ ਮੋਢੇ ਦੇ ਉੱਤੇ ਇੱਕ ਕੱਪੜਾ ਰੱਖਿਆ ਜਾਂਦਾ ਤੇ ਉਸ ਔਰਤ ਨੂੰ ਉਸ ਬੱਚੇ ਦਾ ਪੱਲਾ ਫੜਾ ਕੇ ਬਾਹਰ ਲਿਆਂਦਾ ਜਾਂਦਾ। ਤਾਂ ਬਾਹਰ ਲਿਆ ਕੇ ਉਸ ਚੌਂਕ ਦੇ ਉੱਤੇ ਬਿਠਾ ਕੇ ਫਿਰ ਉਹਦੀ ਪੂਜਾ ਹੁੰਦੀ, ਦੀਵਾ ਜਗਾ ਕੇ ਹੋਰ ਸੁੱਖਣਾਂ ਸੁੱਖੀਆਂ ਜਾਂਦੀਆਂ। ਤਾਂ ਇਸ ਤਰ੍ਹਾਂ ਉਸ ਔਰਤ ਨੂੰ ਬਾਹਰ ਵਧਾਇਆ ਜਾਂਦਾ। ਫਿਰ ਉਸ ਨੇ ਹੌਲੀ ਹੌਲੀ ਉੱਠਣਾ ਬੈਠਣਾ। ਪਹਿਲੇ 7 ਦਿਨ ਉਸ ਨੇ ਮੰਜੇ ਤੋਂ ਬਿਲਕੁਲ ਹੀ ਨਹੀਂ ਉੱਠਣਾ ਹੁੰਦਾ ਸੀ। ਉਸ ਨੂੰ ਛਮਾਉਣੀ ਦੇਣੀ। ਛਮਾਉਣੀ ਤੁਸੀਂ ਸਮਝਦੇ ਹੋਵੋਗੇ, ਗੋਈ ਕਰਕੇ ਦੇਣੀ। ਗੋਈ ਵੀ ਦਾ ਵੀ ਨਹੀਂ ਤੁਹਾਨੂੰ ਪਤਾ ਹੋਣਾ। ਪਤਲੇ ਜਿਹੇ ਆਟੇ ਦੀ ਇੱਕ ਹਲਵਾ ਬਣਾਉਣਾ, ਕੜਾਹ ਬਣਾਉਣਾ ਗੁੜ ਦਾ, ਤਾਂ ਉਸ ਨੂੰ ਜ਼ਿਆਦਾ ਘਿਓ ਪਾ ਕੇ ਉਹ ਜੱਚਾ ਨੂੰ ਖਵਾਉਂਦੇ ਰਹਿਣਾ, ਜਾਂ ਹਲਕੀ ਜਿਹੀ ਦਾਲ ਘੱਟ ਨੂਣ ਮਿਰਚ ਵਾਲੀ ਉਸ ਨੂੰ ਦੇਣੀ, ਜਾਂ ਦਲੀਆ ਦੇਣਾ। ਇਸ ਤਰ੍ਹਾਂ ਦੀਆਂ ਖੁਰਾਕਾਂ ਉਸ ਮਾਂ ਨੂੰ ਦਿੱਤੀਆਂ ਜਾਂਦੀਆਂ ਤੇ ਜਿਸ ਨਾਲ ਉਸ ਬੱਚੇ ਨੂੰ ਦੁੱਧ ਜਿਹੜਾ ਪੂਰੀ ਖੁਰਾਕ ਮਿਲ ਸਕੇ। ਤਾਂ ਛਮਾਉਣੀ ਦਿੰਦੇ ਦਿੰਦੇ ਉਸ ਨੂੰ ਜਦੋਂ ਬਾਹਰ ਵਧਾਉਂਦੇ ਤਾਂ ਉਸ ਨੂੰ ਥੋੜ੍ਹਾ ਜਿਹਾ ਹੋਰ ਜ਼ਿਆਦਾ ਖਾਣ ਨੂੰ ਦਿੱਤਾ ਜਾਂਦਾ। ਤੇ ਗੱਲ ਚੱਲਦੀ ਕਿ ਹੁਣ ਇਸ ਨੂੰ ਥੋੜ੍ਹਾ ਥੋੜ੍ਹਾ ਕੰਮ ਵੀ ਕਰਨਾ ਹੁੰਦਾ, ਕਿਉਂਕਿ ਘਰ ਦੇ ਕੰਮ ਸਾਰੇ ਉਵੇਂ ਦੇ ਉਵੇਂ ਪਏ ਰਹਿੰਦੇ, ਕਿਉਂਕਿ ਜਦੋਂ ਬੱਚਾ ਹੁੰਦਾ ਤਾਂ ਉਸ ਜੱਚਾ ਦੇ ਸੇਵਾ ਦੇ ਵਿੱਚ ਸਾਰਾ ਪਰਿਵਾਰ ਲੱਗਿਆ ਹੁੰਦਾ, ਬਾਕੀ ਘਰ ਦੇ ਸਾਰੇ ਕੰਮ ਰੋਕ ਦਿੱਤੇ ਜਾਂਦੇ। ਆਇਆ ਗਿਆ ਆਉਂਦਾ, ਭੂਆ, ਮਾਸੀਆਂ, ਚਾਚੀਆਂ, ਤਾਈਆਂ ਬੱਚੇ ਨੂੰ ਦੇਖਣ ਆਉਂਦੀਆਂ, ਠੂਠੀ ਰੁਪਈਆ ਦੇ ਕੇ ਜਾਂਦੀਆਂ। ਠੂਠੀ ਸਮਝਦੇ ਹੋ? ਠੂਠੀ ਖੋਪੇ ਦਾ ਅੱਧਾ ਹਿੱਸਾ ਤੇ ਨਾਲ 1 ਰੁਪਇਆ ਦਿੰਦੀਆਂ, ਜਾਂ ਕੂਜਾ ਮਿਸ਼ਰੀ ਦੀ ਠੂਠੀ ਉਹ ਜੱਚਾ ਤੇ ਬੱਚਾ ਦੀ ਝੋਲੀ 'ਚ ਪਾ ਕੇ ਜਾਂਦੀਆਂ, ਨਾਲੇ ਬੱਚੇ ਨੂੰ ਦੇਖ ਕੇ ਜਾਂਦੀਆਂ ਤੇ ਨਾਲੇ ਉਹ ਠੂਠੀ ਰੁਪਈਆ ਦੇ ਕੇ ਜਾਂਦੀਆਂ। ਇਸ ਤਰ੍ਹਾਂ ਬਹੁਤ ਹੀ ਖੁਸ਼ੀ, ਬਹੁਤ ਹੀ ਉਤਸਵ ਵਰਗਾ ਮਾਹੌਲ ਹੁੰਦਾ। ਗੱਲ ਆਉਂਦੀ ਬੱਚੇ ਦਾ ਨਾਂ ਰੱਖਣ ਦੀ, ਫਿਰ ਘਰ ਦੇ ਵਿੱਚ ਮਜਲਿਸ ਬੈਠਦੀ, ਘਰ ਦੇ ਆਂਢ ਗੁਆਂਢ ਤੋਂ ਜਾਂ ਘਰ ਦੇ ਆਸੇ-ਪਾਸੇ ਤੋਂ ਭੂਆ, ਮਾਸੀਆਂ, ਚਾਚੀਆਂ, ਤਾਈਆਂ ਰਲ ਕੇ ਸਲਾਹ ਕਰਦੀਆਂ ਕਿ ਹੁਣ ਇਹਦਾ ਨਾਂ ਕੀ ਰੱਖਿਆ ਜਾਵੇ।
ਵੀ ਦੋਸਤੋ, ਤੁਹਾਨੂੰ ਮੈਂ ਦੱਸਾਂ ਕਿ ਨਾਂ ਰੱਖਣ ਦੀ ਗੱਲ ਸਾਡੇ ਪੰਜਾਬ 'ਚ ਤਾਂ ਐਂ ਹੁੰਦੀ ਸੀ, ਜੇ ਬੱਚਾ ਵਿਸਾਖ 'ਚ ਜੰਮ ਪਿਆ ਤਾਂ ਵਿਸਾਖਾ ਸਿਉਂ, ਜੇ ਸਾਉਣ 'ਚ ਜੰਮਦਾ ਤਾਂ ਸਾਉਣ ਰਾਮ। ਐਸੇ ਤਰ੍ਹਾਂ ਹੀ ਜੇ ਬੁੱਧਵਾਰ ਨੂੰ ਜੰਮ ਪਿਆ ਤਾਂ ਬੁੱਧ ਸਿੰਘ, ਜੇ ਵੀਰਵਾਰ ਨੂੰ ਜੰਮ ਪਿਆ ਤਾਂ ਵੀਰ ਸਿਉਂ। ਤਾਂ ਇਸ ਤਰ੍ਹਾਂ ਦੇ ਨਾਂ ਹੁੰਦੇ ਸੀ ਪੰਜਾਬ ਦੇ। ਇਸੇ ਤਰ੍ਹਾਂ ਸਾਡੀਆਂ ਧੀਆਂ ਦੇ, ਸਾਡੀਆਂ ਮਾਵਾਂ ਦੇ ਨਾਂ ਰੱਖੇ, ਚੰਦ ਕੌਰ, ਨੰਦ ਕੌਰ, ਸੀਪੋ। ਤਾਂ ਇਸ ਤਰ੍ਹਾਂ ਬੜੇ ਚਾਅ ਮਲਾਰ ਨਾਲ ਹੱਸਦੀਆਂ, ਨਾਲੇ ਗੱਲਾਂ ਕਰਦੀਆਂ ਕਿ ਵਿਸਾਖਾ ਤਾਂ ਫਲਾਨੇ ਬਾਬੇ ਦਾ ਨਾਂ ਹੈ, ਚੰਗਾ ਹੈ ਨੀ, ਉਹ ਪਿੰਡ 'ਚ ਬਹੁਤ ਨਿੱਘੇ ਸੁਭਾਅ ਦਾ ਹੈ, ਬੜਾ ਵਧੀਆ ਬੰਦਾ ਹੈ, ਉਹਦਾ ਨਾਂ ਰੱਖਤਾ। ਕੁੜੇ, ਬਸੰਤ ਕੌਰ ਤਾਂ ਫਲਾਨੀ ਦਾਦੀ ਦਾ ਨਾਂ ਸੀ, ਹਾਂ, ਉਹਦੇ ਵਰਗਾ ਸੁਭਾਅ ਬਣੂ। ਤਾਂ ਇਸ ਤਰ੍ਹਾਂ ਬੜਾ ਖੁਸ਼ੀ ਦੇ ਮਾਹੌਲ ਨਾਲ ਬੱਚੇ ਦਾ ਨਾਂ ਵੀ ਰਖਾਇਆ ਜਾਂਦਾ। ਤਾਂ ਇਸ ਤੋਂ ਬਾਅਦ ਗੱਲ ਆਉਂਦੀ ਉਸ ਔਰਤ ਨੂੰ, ਜੱਚਾ ਔਰਤ ਨੂੰ ਘਰ ਦੇ ਕੰਮਾਂ ਕਾਰਾਂ 'ਚ ਲਾਉਣ ਦੀ। ਹੁਣ ਕੰਮਾਂ ਕਾਰਾਂ 'ਚ ਕਿਵੇਂ ਲਾਇਆ ਜਾਂਦਾ, ਇਹਦੀ ਵੀ ਗੱਲ ਸੁਣ ਲਓ। ਸਭ ਤੋਂ ਪਹਿਲਾਂ ਉਹਨੂੰ ਪਾਣੀ ਭਰਨ ਵਾਸਤੇ ਲਾਇਆ ਜਾਂਦਾ, ਕਿਉਂਕਿ ਪਾਣੀ ਭਰਨਾ ਸਾਡੇ ਮਾਲਵੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇੱਕ ਬਹੁਤ ਅਹਿਮ ਕੰਮ ਹੋਇਆ ਕਰਦਾ ਸੀ। ਘਰਾਂ ਦੇ ਵਿੱਚ ਅੱਜ ਦੀ ਤਰ੍ਹਾਂ ਟੂਟੀਆਂ ਨਲਕੇ ਨਹੀਂ ਹੁੰਦੇ ਸੀ। ਔਰਤਾਂ ਨੇ ਡੱਗੀਆਂ ਤੋਂ, ਖੂਹਾਂ ਤੋਂ ਪਾਣੀ ਭਰਦੀਆਂ। ਤਾਂ ਸਭ ਤੋਂ ਪਹਿਲਾਂ ਉਹਨੂੰ ਖੂਹ ਦੇ ਉੱਤੇ ਜਾਂ ਕਿਸੇ ਖਾਲ ਤੋਂ ਪਾਣੀ ਭਰਾ ਕੇ, ਉਸੇ ਤਰ੍ਹਾਂ ਉਹ ਫਿਰ ਜਿਹੜੀ ਵਿਆਹ ਮਾਤਾ ਹੁੰਦੀ ਸੀ, ਉਹਨੂੰ ਵੀ ਨਾਲ ਲੈਂਦੇ, ਘੜਾ ਨਾਲ ਲੈਂਦੇ, ਉਹ ਬੱਚਾ ਵੀ ਨਾਲ ਲੈਂਦੇ ਤੇ ਉਹ ਫਿਰ ਉਸੇ ਤਰ੍ਹਾਂ ਖਾਲ ਦੇ ਨੇੜੇ ਵਗਦੇ ਪਾਣੀ ਦੇ ਕਿਸੇ ਸੋਮੇ ਤੋਂ, ਚਾਹੇ ਉਹ ਖੇਤ ਦਾ ਖਾਲ ਵਗਦਾ ਹੁੰਦਾ, ਚਾਹੇ ਡੱਗੀ ਹੁੰਦੀ ਪਾਣੀ ਵਾਲੀ, ਇਹ ਭਾਵੇਂ ਛੱਪੜ ਵੀ ਕਿਉਂ ਨਾ ਹੁੰਦਾ, ਉੱਥੋਂ ਪਾਣੀ ਭਰ ਕੇ ਨਾਲੇ ਚੌਲ ਵੰਡੇ ਜਾਂਦੇ, ਬੱਕਲੀਆਂ ਬਣਾਈਆਂ ਜਾਂਦੀਆਂ, ਤਾਂ ਕਿ ਅੱਜ ਭਾਈ ਬਹੂ ਨੇ ਕੰਮ ਲੱਗਣਾ ਜਾਂ ਅੱਜ ਕੁੜੀ ਚਿੜੀ ਨੇ ਕੰਮ ਲੱਗਣਾ। ਤਾਂ ਇਸ ਤਰ੍ਹਾਂ ਉਹ ਜਦੋਂ ਕੰਮ ਲੱਗਦੀ ਤਾਂ ਉੱਥੇ ਨਾਲੇ ਤਾਂ ਬੱਕਲੀਆਂ ਵਰਤੀਆਂ ਜਾਂਦੀਆਂ ਤੇ ਉਹੀ ਬੱਚਾ ਲੜ ਫੜ ਕੇ ਫੇਰ ਉਸ ਤਰ੍ਹਾਂ ਉਹ ਪਾਣੀ ਦੇ ਸੋਰਸ ਕੋਲੇ ਲਿਜਾਇਆ ਜਾਂਦਾ। ਉਸੇ ਤਰ੍ਹਾਂ ਫੇਰ ਘੜਾ ਭਰ ਕੇ ਕਿਸੇ ਮੁੰਡੇ ਦੁਆਰਾ, ਕਿਸੇ ਮਰਦ ਦੁਆਰਾ, ਛੋਟੀ ਉਮਰ ਦੇ ਮਰਦ ਦੁਆਰਾ ਉਸ ਨੂੰ ਘੜੇ ਸਿਰ ਤੇ ਚੁਕਾਇਆ ਜਾਂਦਾ ਤੇ ਫਿਰ ਉਹ ਬੜੇ ਹੀ ਉਹਦੇ ਨਾਲ ਨਾਲ ਪਿੰਡ ਦੀਆਂ, ਗਲੀ ਦੀਆਂ, ਮੁਹੱਲੇ ਦੀਆਂ, ਗਵਾੜ ਦੀਆਂ ਕੁੜੀਆਂ ਨਾਲ ਆਉਂਦੀਆਂ, ਨਾਲੇ ਗੀਤ ਗਾਉਂਦੀਆਂ, ਨਾਲੇ ਗਿੱਧਾ ਪਾਉਂਦੀਆਂ, ਨਾਲੇ ਉਸ ਨੂੰ ਆਪਣੀ ਭਰਜਾਈ ਨੂੰ ਜਾਂ ਆਪਣੀ ਭੈਣ ਨੂੰ ਜਾਂ ਮਾਸੀ, ਚਾਚੀ, ਤਾਈ ਨੂੰ ਉਸ ਤਰ੍ਹਾਂ ਘਰੇ ਲੈ ਕੇ ਆਉਂਦੀਆਂ। ਤਾਂ ਉਸ ਤੋਂ ਬਾਅਦ ਘਰ ਦੇ ਵਿੱਚ ਬੱਚਾ ਸਾਰਿਆਂ ਦਾ ਸਾਂਝਾ ਹੋ ਜਾਂਦਾ। ਕਦੇ ਚਾਚੀ ਦੀ ਗੋਦੀ ਚੜ੍ਹ ਜਾਂਦਾ, ਕਦੇ ਮਾਸੀ ਦੇ ਗਧਾੜੇ ਚੜ੍ਹ ਜਾਂਦਾ, ਕਦੇ ਮਾਮਾ ਚੱਕ ਕੇ ਲੈ ਜਾਂਦਾ, ਕਦੇ ਚਾਚਾ ਉਹਨੂੰ ਖਿਡਾ ਰਿਹਾ ਹੁੰਦਾ। ਤਾਂ ਇਸ ਤਰ੍ਹਾਂ ਸਾਡੇ ਮਾਲਵੇ ਦਾ ਬਾਲਪਨ ਪਨਪਣ ਲੱਗਦਾ, ਉੱਭਰਨ ਲੱਗਦਾ, ਉਸਰਨ ਲੱਗਦਾ। ਤੇ ਦੋਸਤੋ, ਇਸ ਤੋਂ ਅੱਗੇ ਗੱਲਾਂ ਕਰਦੇ ਕਰਦੇ ਆਪਾਂ ਗੱਲ ਕਰਾਂਗੇ ਉਹਦੀਆਂ ਲੋਰੀਆਂ ਦੀ, ਉਹਦੇ ਨਾਂ ਦੀ, ਉਹਦੀਆਂ ਖੇਡਾਂ ਦੀ, ਉਹਦੇ ਆਉਣ ਜਾਣ ਦੀ, ਉਹਦੇ ਪਿਆਰ, ਲਾਡ ਪਿਆਰ ਦੀ। ਤਾਂ ਇਸ ਤਰ੍ਹਾਂ ਆਪਾਂ ਬਾਕੀ ਗੱਲਾਂ ਅਗਲੇ ਐਪੀਸੋਡ ਦੇ ਵਿੱਚ ਕਰਾਂਗੇ।